ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਨਾ, ਤੇ ਤਵੀ ਦਾ ਰੰਗ ਲਾਲ ਹੈ। ਤੇ ਸਾਧ ਸੰਗਤ ਜੀ, ਤੇ ਉਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਤੇ ਬੈਠੇ ਹੋਏ। ਕੰਧਾਂ ਕਾਲੀਆਂ ਲਾਹੌਰ ਦੀਆਂ ਹੋ ਗਈਆਂ। ਕਹਿੰਦੇ ਜਿਹੜੀਆਂ ਲਾਹੌਰ ਦੀਆਂ ਕੰਧਾਂ ਸੀ ਨਾ, ਉਹ ਵੀ ਕਾਲੀਆਂ ਹੋ ਗਈਆਂ ਸੀ। ਉਹ ਕਿਸ ਤਰ੍ਹਾਂ ਕਾਲੀਆਂ ਹੋਈਆਂ ਸਨ? ਕਿਉਂਕਿ ਅੱਜ ਜਿਹੜਾ ਗੁਰੂ ਸੀ, ਨਿਮਰਤਾ ਦਾ ਪੁੰਜ ਸੀ, ਜਿਨ੍ਹਾਂ ਦਾ ਕੋਈ ਦੋਸ਼ ਵੀ ਨਹੀਂ ਸੀ, ਉਹਨਾਂ ਨੂੰ ਤੱਤੀ ਤਵੀ ਤੇ ਤਸੀਹੇ ਦਿੱਤੇ ਜਾ ਰਹੇ ਸਨ। ਕੰਧਾਂ ਕਾਲੀਆਂ ਲਾਹੌਰ ਦੀਆਂ ਹੋ ਗਈਆਂ, ਤਵੀ ਦਾ ਰੰਗ ਲਾਲ ਵੇਖ ਕੇ। ਕਾਲੀਆਂ ਲਾਹੌਰ ਦੀਆਂ ਹੋ ਗਈਆਂ, ਤਵੀ ਦਾ ਰੰਗ ਲਾਲ ਵੇਖ ਕੇ।
ਕਾਲੀਆਂ ਲਾਹੌਰ ਦੀਆਂ ਹੋ ਗਈਆਂ, ਤਵੀ ਦਾ ਰੰਗ ਲਾਲ ਵੇਖ ਕੇ। ਕੰਧਾਂ ਕਾਲੀਆਂ ਲਾਹੌਰ ਦੀਆਂ ਹੋ ਗਈਆਂ, ਤਵੀ ਦਾ ਰੰਗ ਲਾਲ ਦੇਖ ਕੇ।
ਕਾਲੀਆਂ ਲਾਹੌਰ ਦੀਆਂ ਹੋ ਗਈਆਂ, ਤਵੀ ਦਾ ਰੰਗ ਲਾਲ ਵੇਖ ਕੇ। ਕੰਧਾਂ ਕਾਲੀਆਂ ਲਾਹੌਰ ਦੀਆਂ ਹੋ ਗਈਆਂ, ਤਵੀ ਦਾ ਰੰਗ ਲਾਲ ਵੇਖ ਕੇ।
ਤਵੀ ਦਾ ਰੰਗ ਜੀ ਲਾਲ ਵੇਖ ਕੇ, ਤਵੀ ਦਾ ਰੰਗ ਜੀ ਲਾਲ ਵੇਖ ਕੇ।
ਤਵੀ ਦਾ ਰੰਗ ਜੀ ਲਾਲ ਵੇਖ ਕੇ, ਤਵੀ ਦਾ ਰੰਗ ਜੀ ਲਾਲ ਵੇਖ ਕੇ।
ਦਾ ਰੰਗ ਜੀ ਲਾਲ।
ਸੰਗਤਾਂ ਬੋਲੋ, ਸੰਗਤ ਬੋਲੋ। ਤਵੀ ਦਾ ਰੰਗ ਜੀ ਲਾਲ ਵੇਖ ਕੇ, ਤਵੀ ਦਾ ਰੰਗ ਜੀ ਲਾਲ ਵੇਖ ਕੇ।
ਲਾਲ ਵੇਖ ਕੇ, ਤਵੀ ਦਾ ਰੰਗ ਜੀ ਲਾਲ ਵੇਖ ਕੇ।
ਦਾ ਰੰਗ ਜੀ ਲਾਲ ਵੇਖ ਕੇ, ਤਵੀ ਦਾ ਰੰਗ ਹਾਂ ਲਾਲ ਵੇਖ ਕੇ।
ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਖ ਰਹੇ ਨੇ ਚੰਦੂ ਨੂੰ, ਕਹਿੰਦੇ ਚੰਦੂਆ ਤੇਰਾ ਇਹਦੇ ਵਿੱਚ ਕੋਈ ਜ਼ੋਰ ਨਹੀਂ ਲੱਗ ਰਿਹਾ, ਉਸ ਅਕਾਲ ਪੁਰਖ ਦਾ ਭਾਣਾ ਹੈ, ਉਹਨੂੰ ਮੈਂ ਮਿੱਠਾ ਕਰਕੇ ਮੰਨ ਰਿਹਾ ਹਾਂ। ਇਹ ਨਾ ਕਹੀਂ ਕਿ ਤੂੰ ਮੈਨੂੰ ਤਸੀਹੇ ਦੇ ਰਿਹਾ ਹੈ। ਤੇ ਸਾਧ ਸੰਗਤ ਜੀ, ਤੱਤੀ ਤਵੀ ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬਿਠਾਇਆ ਗਿਆ ਤੇ ਸਤਿਗੁਰੂ ਜੀ ਸਮਾਧੀ ਲਾ ਕੇ ਬੈਠੇ ਹੋਏ ਨੇ। ਤੇ ਜਿਹੜਾ ਭੜਭੁੰਜਾ ਹੈ ਤੇ ਸਾਧ ਸੰਗਤ ਜੀ, ਉਹ ਗਰਮ ਗਰਮ ਜਿਹੜੀ ਰੇਤਾ ਹੈ ਸੀਸ ਵਿੱਚ ਪਾ ਰਿਹਾ। ਵੇਖ ਲਓ ਇਹੋ ਜਿਹੇ ਤਸੀਹੇ। ਤੇ ਸਾਡਾ ਗੁਰੂ ਸੀ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਨ ਜਿਹੜੇ ਪਾਵਰ ਰੱਖਦੇ ਸਨ। ਤੇ ਕਿਸੇ ਦੇ ਪੈਰ ਵਿੱਚ ਕੰਡਾ ਵੀ ਚੁੱਭ ਜਾਵੇ ਨਾ ਸਾਧ ਸੰਗਤ ਜੀ, ਉਹਨੂੰ ਵੀ ਚੈਨ ਨਹੀਂ ਆਉਂਦਾ, ਉਹ ਵੀ ਪੈਰ ਜਿਹੜਾ ਹੈ ਆਪਣਾ ਚੱਕ ਚੱਕ ਕੇ ਤੁਰਦਾ ਹੈ, ਕਿਉਂਕਿ ਪੈਰ ਵਿੱਚ ਕੰਡਾ ਚੁੱਭ ਗਿਆ। ਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਬਲਦੇ ਦੇਗੇ ਵਿੱਚ ਉਬਾਲਿਆ ਗਿਆ। ਤੇ ਸਤਿਗੁਰੂ ਜੀ ਕੀ ਆਖ ਰਹੇ ਨੇ ਚੰਦੂ ਨੂੰ? ਤੇਰਾ ਭਾਣਾ ਜੀ ਮੈਨੂੰ ਮਿੱਠਾ ਮਿੱਠਾ ਲੱਗਦਾ, ਤੇਰਾ ਭਾਣਾ ਜੀ ਮੈਨੂੰ ਮਿੱਠਾ ਮਿੱਠਾ ਲੱਗਦਾ,
ਤੇਰਾ ਭਾਣਾ ਜੀ ਮੈਨੂੰ ਮਿੱਠਾ ਮਿੱਠਾ ਲੱਗਦਾ, ਤੇਰਾ ਭਾਣਾ ਜੀ ਮੈਨੂੰ ਮਿੱਠਾ ਮਿੱਠਾ ਲੱਗਦਾ।
ਸੰਗਤਾਂ ਬੋਲੋ, ਸੰਗਤ ਬੋਲੋ।
ਮਿੱਠਾ ਮਿੱਠਾ ਲੱਗਦਾ,
ਮਿੱਠਾ ਮਿੱਠਾ ਲੱਗਦਾ, ਮਿੱਠਾ ਮਿੱਠਾ ਲੱਗਦਾ, ਮਿੱਠਾ ਮਿੱਠਾ ਲੱਗਦਾ, ਮਿੱਠਾ ਮਿੱਠਾ ਲੱਗਦਾ।
ਮਿੱਠਾ ਮਿੱਠਾ ਲੱਗਦਾ, ਮਿੱਠਾ ਮਿੱਠਾ ਲੱਗਦਾ, ਮਿੱਠਾ ਮਿੱਠਾ ਲੱਗਦਾ ਜੀ, ਮਿੱਠਾ ਮਿੱਠਾ ਲੱਗਦਾ।
ਮਿੱਠਾ ਮਿੱਠਾ ਲੱਗਦਾ, ਮਿੱਠਾ ਮਿੱਠਾ ਲੱਗਦਾ, ਮਿੱਠਾ ਮਿੱਠਾ ਲੱਗਦਾ, ਮਿੱਠਾ ਮਿੱਠਾ ਲੱਗਦਾ।
ਹਾਂ, ਕਹਿੰਦੇ ਅਕਾਲ ਪੁਰਖ ਦਾ ਭਾਣਾ ਹੈ, ਮੈਂ ਇਹਨੂੰ ਮਿੱਠਾ ਕਰਕੇ ਮੰਨ ਰਿਹਾ। ਮੈਨੂੰ ਤਾਂ ਰੱਤਾ ਜਿੰਨਾ ਸੇਕ ਨਹੀਂ, ਸਰੀਰ ਤੇ ਕੋਈ ਜਲਨ ਨਹੀਂ, ਰੱਤਾ ਜਿੰਨਾ ਸੇਕ ਨਹੀਂ ਲੱਗ ਰਿਹਾ। ਚੰਦੂ ਤੂੰ ਆਖ ਰਿਹਾ ਕਿ ਮੈਂ ਤਸੀਹੇ ਦੇ ਰਿਹਾ, ਖੁਸ਼ ਹੋ ਰਿਹਾ ਹੈ, ਪਰ ਉਹ ਅਕਾਲ ਪੁਰਖ ਦਾ ਭਾਣਾ ਹੈ, ਉਹਦੇ ਉਹਨੇ ਜਿੱਦਾਂ ਰੱਖਣਾ ਹੈ ਉਦਾਂ ਹੀ ਸਾਨੂੰ ਰਹਿਣਾ ਪੈਣਾ ਹੈ। ਭਾਵੇਂ ਚੰਗਾ ਕਰਕੇ ਰੱਖ ਲੇ, ਭਾਵੇਂ ਸੁੱਖ ਦੇ ਦੇਵੇ, ਭਾਵੇਂ ਦੁੱਖ ਦੇ ਦੇਵੇ। ਤੇ ਆਪਾਂ ਵੀ ਲਾਂਭੇ ਦੇਣ ਲੱਗ ਪੈਂਦੇ ਹਾਂ ਨਾ ਕਿ ਸਤਿਗੁਰ ਨੇ ਸਾਡੇ ਨਾਲ ਮਾੜਾ ਕੀਤਾ ਹੈ, ਆਪਾਂ ਵੀ ਕਹਿਣ ਲੱਗ ਪੈਂਦੇ ਹਾਂ ਸਾਧ ਸੰਗਤ। ਪਰ ਸਾਧ ਸੰਗਤ ਜੀ, ਜੋ ਸਤਿਗੁਰ ਕਰਦਾ ਹੈ ਨਾ, ਚੰਗੇ ਵਾਸਤੇ ਕਰਦਾ ਹੈ। ਜੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਸਮੇਂ ਤੱਤੀ ਤਵੀ ਤੇ ਨਾ ਬਹਿੰਦੇ, ਤੇ ਸਾਧ ਸੰਗਤ ਜੀ ਅੱਜ ਕਿਸੇ ਨੇ ਸਿੱਖ ਨਹੀਂ ਹੋਣਾ ਸੀ। ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਆਪਾਂ ਮੱਥਾ ਟੇਕਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ, ਤੇ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਦੀ ਸਾਡੀ ਜੈ ਜੈਕਾਰ ਨਹੀਂ ਹੋਣੀ ਸੀ। ਕਿਉਂਕਿ ਜਿੰਨੇ ਵੀ ਗੁਰੂ ਆਏ ਨੇ, ਉਹਨਾਂ ਨੇ ਸਾਧ ਸੰਗਤ ਜੀ ਕਿਸੇ ਦੀ ਈਣ ਨਹੀਂ ਮੰਨੀ।